ਪਿੰਡ ਮੇਰੇ ਡੈਡੀ ਦੇ ਸੱਟ ਲੱਗ ਗਈ। ਉਹ ਦਿਹਾੜੀ ਕਰਨ ਗਏ ਸੀ ਮਿਸਤਰੀ ਨਾਲ, ਪੈਰ ਤੋਂ ਡਿੱਗ ਪਏ ਤੇ ਰੀੜ੍ਹ ਦੀ ਹੱਡੀ ਟੁੱਟ ਗਈ। ਉਹਨਾਂ ਤੋਂ ਸਿੱਧਾ ਵੀ ਨਹੀਂ ਪਿਆ ਜਾਂਦਾ। ਤੇ ਮੇਰੀ ਮੰਮੀ ਇਕੱਲੀ ਦਿਹਾੜੀ ਜਾਂਦੀ ਆ ਤੇ ਕੋਈ ਵੀ ਨਹੀਂ ਦਿਹਾੜੀ ਕਰਨ ਵਾਲਾ, ਤੇ ਮੇਰੀ ਮੰਮੀ ਇਕੱਲੀ ਦਿਹਾੜੀ ਕਰਨ ਵਾਲੀ ਆ, ਹੋਰ ਕੋਈ ਨਹੀਂ ਦਿਹਾੜੀ ਕਰਦਾ। ਤੇ ਮੈਂ ਛੋਟਾ, ਮੈਨੂੰ ਕੋਈ ਦਿਹਾੜੀ ਤੇ ਵੀ ਨਹੀਂ ਲੈ ਕੇ ਜਾਂਦਾ। ਨੂੰ ਰੋਂਦਾ ਏ ਤੇ ਕਰਲਾਉਂਦਾ ਸਾਡੇ ਤੋਂ ਵੇਖਿਆ ਨਹੀਂ ਜਾਂਦਾ। ਦਾਨੀ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਿੰਨੀ ਜਿੰਨੀ ਮਦਦ ਹੁੰਦੀ ਮਦਦ ਕਰੋ ਥੋੜ੍ਹੀ ਥੋੜ੍ਹੀ, ਹੱਥ ਬੰਨ੍ਹ ਕੇ ਬੇਨਤੀ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਆ ਪਿੰਡ ਜੰਡ ਜੰਡ ਵਾਲਾ ਭੀਮੇ ਸ਼ਾਹ। ਛੋਟਾ ਜਿਹਾ ਬੱਚਾ ਜਿਹਦਾ ਨਾਂ ਪ੍ਰਿੰਸ ਸਿੰਘ ਆ। ਇਹਦੇ ਡੈਡੀ ਨੂੰ ਸਾਲ ਹੋ ਗਿਆ, ਦਿਹਾੜੀ ਤੇ ਗਿਆ ਸੀ ਮਿਸਤਰੀ ਦੇ ਨਾਲ ਤੇ ਪੈਰ ਤੋਂ ਡਿੱਗ ਪਿਆ ਤੇ ਰੀੜ੍ਹ ਵਾਲੀ ਹੱਡੀ ਟੁੱਟ ਗਈ ਸੀ। ਰੀੜ੍ਹ ਵਾਲੀ ਟੁੱਟਣ ਦੇ ਨਾਲ ਵਿਚਾਰਾ ਸਾਲ ਤੋਂ ਥੋੜਾ ਜਿਹਾ ਚਿਰ ਇਲਾਜ ਕਰਵਾਇਆ, ਚਲੋ ਪਿੰਡ ਚੋਂ ਪੈਸੇ ਮੰਗ ਕੇ ਰਿਸ਼ਤੇਦਾਰਾਂ ਤੋਂ ਮੰਗ ਲਏ ਤੇ ਹੁਣ ਛੇ ਸੱਤ ਮਹੀਨਿਆਂ ਤੋਂ ਮੰਜੇ ਤੇ ਹੀ ਪਿਆ। ਤੇ ਵਿਚਾਰੇ ਦੇ ਚਾਰ ਬੇਟੀਆਂ ਨਿੱਕੀਆਂ ਨਿੱਕੀਆਂ ਤੇ ਆ ਵੱਡਾ ਬੇਟਾ। ਤੇ ਦਾਨੀ ਵੀਰੋ, ਕਿਹੜਾ ਘਰ ਦੇ ਹਾਲਾਤ ਆ ਕੇ ਵੇਖ ਕੇ ਤਾਂ ਬਹੁਤ ਮਾੜੇ ਹੋਏ ਪਏ ਆ, ਕਿਉਂਕਿ ਵਿਚਾਰੇ ਦੇ ਜ਼ਖਮ ਬਹੁਤ ਹੋਏ ਪਏ ਆ, ਸਿੱਧਾ ਵੀ ਨਹੀਂ ਪਿਆ ਜਾਂਦਾ ਵੀਰ ਤੋਂ। ਇੰਨਾ ਦੁਖੀ ਆ ਵੀਰ ਵੀ ਮੈਂ ਨਾ ਵਾਹਿਗੁਰੂ ਵੀ ਇਹੋ ਜਿਹਾ ਦੁੱਖ ਨਾ ਕਿਸੇ ਨੂੰ ਦੇਈਂ ਜਿੰਨਾ ਇਹ ਵੀਰ ਦੁਖੀ ਆ, ਕਿਉਂਕਿ ਜ਼ਖਮ ਇੰਨੇ ਇੰਨੇ ਡੂੰਘੇ ਹੋਏ ਪਏ ਆ ਦਾਨੀ ਵੀਰੋ। ਤੇ ਬੱਚੇ ਦਾ ਹੌਸਲਾ ਵੇਖੋ ਵਿਚਾਰਾ ਆਂਦਾ, ਦਾਨੀ ਵੀਰੋ ਵੀ ਮੈਨੂੰ ਥੋੜਾ ਥੋੜਾ ਦਾਨ ਦੇ ਦਿਓ, ਜਦੋਂ ਮੈਂ ਵੱਡਾ ਹੋਇਆ, ਵੱਡਾ ਹੋ ਕੇ ਕੰਮ ਕਰਕੇ ਤੁਹਾਡਾ ਜਿਹੜਾ ਦਾਨ ਦੇ ਪੈਸੇ ਦਿੱਤੇ ਆ ਉਹ ਮੈਂ ਥੋੜੇ ਥੋੜੇ ਕਰਕੇ ਮੋੜ ਦੂੰਗਾ। ਇਹ ਗੁਰਸਿੱਖ ਪਰਿਵਾਰ ਆ ਵਿਚਾਰਾ ਬੱਚਾ। ਤੇ ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਬੱਚੇ ਦੀ ਫਰਿਆਦ ਜ਼ਰੂਰ ਸੁਣੋ, ਕਿਉਂਕਿ ਛੋਟੀਆਂ ਛੋਟੀਆਂ ਚਾਰ ਭੈਣਾਂ ਇਹਦੇ ਤੇ ਕਮਾਉਣ ਵਾਲੀ ਵਿਚਾਰੀ ਇਹਨਾਂ ਦੀ ਇਕੱਲੀ ਮਾਂ, ਉਹ ਵੀ ਵਿਚਾਰੀ ਟੈਨਸ਼ਨ ਲਈ ਬੈਠੀ ਆ, ਆਂਦੀ ਵੀ ਮੈਂ ਵੀਰੋ ਕੀ ਕਰਾਂ, ਵੀ ਮੈਂ ਦਿਹਾੜੀ ਜਾਂਦੀ ਆ, ਸਾਰੀ ਰਾਤ ਇਹਨੂੰ ਸਾਂਭਦੀ ਆ, ਫਿਰ ਦਿਨੇ ਦਿਹਾੜੀ ਜਾਂਦੀ ਆ, ਬਹੁਤ ਮੁਸ਼ਕਲ ਹੋਇਆ ਪਿਆ। ਦਿਹਾੜੀ ਦੇ ਨਾਲ ਤਾਂ ਚੁੱਲ੍ਹੇ ਦਾ ਚੁੱਲ੍ਹਾ ਵੀ ਨਹੀਂ ਤਪਦਾ, ਛੇ ਸੱਤ ਮੈਂਬਰ ਆ ਘਰ ਦੇ। ਇਸ ਕਰਕੇ ਦਾਨੀ ਵੀਰੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਇਹੋ ਜਿਹੇ ਪਰਿਵਾਰਾਂ ਨੂੰ ਜ਼ਰੂਰ ਦਿਆ ਕਰੋ, ਕਿਉਂ ਲੋੜਵੰਦ ਪਰਿਵਾਰ ਆ, ਜਮਾਂ ਪੂਰਾ ਲੋੜਵੰਦ ਆ। ਆ ਕੇ ਵੇਖ ਸਕਦੇ ਆ ਵੀ ਵੀਰ ਦਾ ਬਹੁਤ ਬੁਰਾ ਹਾਲ ਆ। ਇਸ ਕਰਕੇ ਦਾਨੀ ਵੀਰੋ, ਦਸਵੰਧ ਇਹ ਪਰਿਵਾਰ ਨੂੰ ਥੋੜਾ ਥੋੜਾ ਜ਼ਰੂਰ ਦਿਓ। ਜਿਹੜੇ ਵੀਰ ਦਸਵੰਧ ਨਹੀਂ ਦੇ ਸਕਦੇ, ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜ਼ਰੂਰ ਪਾ ਦਿਆ ਕਰੋ, ਕਿਉਂਕਿ ਇਹੋ ਜਿਹੇ ਮਾਸੂਮ ਬੱਚਿਆਂ ਦਾ ਜਿਹੜਾ ਮਦਦ ਹੋ ਜੇ ਤੇ ਜਿਹੜਾ ਸਿਰ ਦਾ ਸਾਇਆ ਉਹ ਵਿਚਾਰਾ ਉੱਠ ਖੜੇ ਤੇ ਇਹਨਾਂ ਨੂੰ ਪਾਲ ਸਕੇ। ਨਹੀਂ ਇਹ ਬੱਚੇ ਰੁੱਲ ਜਾਣਗੇ। ਆਪਾਂ ਨੂੰ ਪਤਾ ਵੀ ਪਿਓ ਤੋਂ ਬਿਨਾਂ ਬੱਚਿਆਂ ਦਾ ਕੋਈ ਨਹੀਂ ਹੁੰਦਾ। ਚਾਰ ਵਿਚਾਰੀਆਂ ਗੁੱਡੀਆਂ ਇਹਦੇ ਵੀਰ ਦੇ ਨਿੱਕੀਆਂ ਨਿੱਕੀਆਂ ਤੇ ਆਹ ਛੋਟਾ ਜਿਹਾ ਬੱਚਾ ਵਿਚਾਰਾ ਆਂਦਾ, ਮੈਨੂੰ ਵੀ ਅੰਕਲ ਜੀ ਕੋਈ ਦਿਹਾੜੀ ਨਹੀਂ ਲੈ ਕੇ ਜਾਂਦਾ, ਜੇ ਮੈਨੂੰ ਕੋਈ ਦਿਹਾੜੀ ਜਾਵੇ ਤਾਂ ਮੈਂ ਕੰਮ ਕਰਕੇ ਆਪਦੇ ਡੈਡੀ ਦਾ ਇਲਾਜ ਕਰਾ ਲਾਂ।
ਬਹੁਤ ਵੱਡੇ ਹੌਸਲੇ ਆ ਪੁੱਤ ਦੇ, ਪਰ ਕੀਤਾ ਕੀ ਜਾਵੇ, ਰੱਬ ਨੇ ਮਾਰ ਮਾਰਤੀ। ਪਤਾ ਨਹੀਂ ਕਿਹੜੇ ਜਨਮਾਂ ਦਾ ਵਿਚਾਰੇ ਦਾ ਦੇਣ ਲੈਣੇ ਦੇ ਸੰਬੰਧ ਸੀ। ਇਸ ਕਰਕੇ ਦਾਨੀ ਵੀਰੋ, ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹ ਪਰਿਵਾਰ ਦੀ ਦਸਵੰਧ ਦੇ ਕੇ ਥੋੜਾ ਥੋੜਾ ਜ਼ਰੂਰ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।